ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਿਨ ਹੈਗਾ ਸੋਮਵਾਰ ਦਾ। ਵੀਡੀਓ ਸ਼ੁਰੂ ਕਰਨ ਲੱਗੀ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋਮਵਾਰ ਦਾ ਦਿਨ ਆ, ਟਾਈਮ ਹੋ ਗਿਆ ਛੇ ਵੱਜ ਕੇ ਦਸ ਮਿੰਟ ਹੋ ਗਏ। ਦਮ ਜਿਹਾ ਚੜ੍ਹਿਆ, ਮੈਂ ਮੈਂ ਧਾਰ ਕੱਢ ਕੇ ਆਈ ਸੀਗੀ। ਮੈਨੂੰ ਐਸੀ ਅੱਜ ਸਵੇਰੇ ਸਵੇਰੇ ਵਲੌਗ ਸ਼ੁਰੂ ਕਰੂੰਗੀ। ਬਸ ਫਿਰ ਮੈਂ ਕਿਹਾ ਚੱਲ ਚਾਹ ਬਣਾਈ ਪਹਿਲਾਂ, ਸਵਾ ਕੁ ਪੰਜ ਉੱਠਦੀ ਹੁੰਦੀ ਹਾਂ ਮੈਂ, ਘੰਟਾ ਹੋ ਗਿਆ। ਚਾਹ ਬਣਾਉਣ ਤੋਂ ਬਾਅਦ ਫਿਰ ਬਸ ਭਾਂਡੇ ਭੁੰਡਿਆਂ ਦਾ ਹੋ ਜਾਂਦਾ ਗਾ ਹੈ ਨਾ। ਮੈਂ ਦੋ ਚਾਰ ਭਾਂਡੇ ਉਹਦੀ ਮਾਂਜ ਦਿੰਦੀ ਹੁੰਦੀ ਜਿਹੜੇ ਆਪਾਂ ਰਾਤ ਨੂੰ ਦੁੱਧ ਪੀਂਦੇ ਆ ਜਵਾਕ, ਅੰਦਰ ਹੁੰਦੇ ਆਪਣੇ ਕੋਲੇ ਭਾਂਡੇ, ਉਹ ਭਾਂਡੇ ਮੈਂ ਮਾਂਜਦੇ ਸੀਗੇ। ਕੁਛ ਦੋ ਚਾਰ ਚਾਹ ਵਾਲੇ ਹਜੇ ਪਏ ਹੈਗੇ। ਅਤੇ ਹੁਣ ਮੈਂ ਧਾਰ ਵੀ ਕੱਢ ਲਈ ਅਤੇ ਗੀਜ਼ਰ 'ਚ ਅੱਗ ਵੀ ਮਚਾ ਲਈ। ਉਸ ਤੋਂ ਬਾਅਦ ਹੁਣ ਮੈਂ ਕੱਪੜੇ ਪਾਊਂ ਮਸ਼ੀਨ 'ਚ। ਕੱਲ੍ਹ ਨਹੀਂ ਧੋਤੇ ਹੈਗੇ, ਮੈਂ ਪਰਸੋਂ ਧੋਤੇ ਸੀ, ਕੱਲ੍ਹ ਧੋਤੇ ਨਹੀਂ ਹੈਗੇ। ਵਰਦੀਆਂ ਵਰਦੀਆਂ ਫਿਰ ਮੈਂ ਨਾ ਪਰਸੋਂ ਹੀ ਧੋਤੀਆਂ ਸੀਗੀਆਂ, ਕਿਉਂਕਿ ਛੁੱਟੀ ਸੀਗੀ ਸੈਕਿੰਡ ਸੈਚਰਡੇ ਦੀ ਜੋਤ ਨੂੰ, ਨਹੀਂ ਤਾਂ ਫਿਰ ਐਤਵਾਰ ਨੂੰ ਧੋਣੇ ਪੈਂਦੇ ਹੈਗੇ, ਡਰੈਸਾਂ ਹੁੰਦੀਆਂ ਧੋਣ ਵਾਲੀਆਂ, ਤਾਂ ਕਰਕੇ ਫਿਰ ਕੱਲ੍ਹ ਧੋਤੇ ਨਹੀਂ। ਅੱਜ ਕੱਪੜੇ ਧੋਊਂਗੀ, ਨਾਲੇ ਪਾਣੀ ਗਰਮ ਹੋਇਆ ਪਿਆ ਮੇਰਾ ਗੀਜ਼ਰ। ਮੈਂ ਅੱਗ ਮਚਾਈ ਹੈਗੀ ਅਤੇ ਪਾਉਂਗੀ ਮਸ਼ੀਨ 'ਚ ਕੱਪੜੇ। ਨਾਲੇ ਇਹਨੂੰ ਮੈਂ ਲਾਈਟ ਨਾ ਮੈਂ ਇਕੱਲੇ ਵਿਹੜੇ ਵਾਲੀ ਵੀ ਲਾਉਣੀ ਹੁੰਦੀ ਹੈਗੀ, ਵਿਹੜੇ ਤੇ ਰਸੋਈ ਵਾਲੀ, ਫਿਰ ਲੋੜ ਨਹੀਂ ਹੁੰਦੀ ਆਪਾਂ ਨੂੰ। ਬਰਾਂਡੇ 'ਚ ਤਾਂ ਕੋਈ ਕੰਮ ਨਹੀਂ ਹੁੰਦਾ ਹੈਗਾ, ਵਿਹੜੇ ਦੀ ਲੋੜ ਹੁੰਦੀ ਵਿਹੜੇ ਦੀ ਲਾਈਟ ਦੀ। ਅੱਗ ਮੇਰੀ ਚੱਲੀ ਜਾਂਦੀ ਹੈ। ਧਾਰ ਚੁੱਕ ਮੈਂ ਬਾਲਟੀ ਰੱਖ ਲਈ, ਝੱਗ ਮਰੀ ਤੋਂ ਦੁੱਧ ਵਰਤਦੀ ਹੁੰਦੀ ਹਾਂ ਮੈਂ। ਸਾਰਾ ਹੇਠਾਂ ਤੱਕ ਗਰਮ ਹੋਇਆ ਪਿਆ ਪਾਣੀ। ਗੋਹਾ ਗਾਹ ਕੂੜਾ ਸਾਰਾ ਆਪਣਾ ਪਿਆ ਹਜੇ, ਕਿਉਂਕਿ ਆਪਾਂ ਰੇਹੜੀ 'ਚ ਪਾਉਂਦੇ ਹੁੰਦੇ ਹਾਂ, ਫਿਰ ਸਾਢੇ ਕੁ ਸੱਤ ਵਜੇ ਲੈ ਕੇ ਜਾਂਦੇ ਹੁੰਦੇ ਨੇ ਰੇਹੜੀ, ਉਦੋਂ ਪਾਉਂਦੇ ਹੁੰਦੇ ਹਾਂ।
ਨਮੋ ਕਾਲ ਕਾਲੇ ਨਮਸਤਸਤ ਦਿਆਲੇ, ਨਮਸਤੁ ਅਵਰਣੇ ਨਮਸਤੁ ਅਮਰਣੇ ਨਮਸਤੁ ਜਰਾਰੇ ਨਮਸਤੁ ਨਮੋ ਸਰਬ ਤੰਦੇ।
ਲਓ ਜੀ, ਹੁਣ ਮੈਂ ਕਰਦੀ ਹਾਂ ਮੂਲੀਆਂ ਦਾ ਕੱਦੂਕਸ। ਅੱਜ ਬਣਾਵਾਂਗੇ ਆਪਾਂ ਮੂਲੀਆਂ ਦੇ ਪਰੌਂਠੇ।
ਨਮਸਤੁ ਅਹੰਤੇ ਨਮਸਤਸਤ ਰਾਗੇ ਨਮਸਤੁ
ਕਲਪ ਮਿਲਿਆ ਅਰਦਾਸ।
ਮੂਲੀਆਂ ਬਹੁਤ ਵੱਡੀਆਂ ਨੇਗੀਆਂ,
ਸੁਹਾਗੇ।
ਭਾਈ ਉਹਨਾਂ ਨੂੰ ਕੀ
ਦੇਖੂੰਗੀ ਜੇ
ਨਮੋ ਸਰਬ ਸੋਖੰ ਨਮੋ ਸਰਬ ਕੋਖੰ ਨਮੋ
ਅਕਾਲ ਪੁਰਖ ਵੀ ਕਰਦਾ ਹੈ।
ਬਚੀ ਤਾਂ ਬਚਾ ਲੂੰਗੀ, ਇੱਕ ਇੱਕ ਬਹੁਤ
ਸਰਬ ਕਰਤਾ ਨਮੋ
ਪਰ ਵੇਲਿਆ
ਹੋਊਗੀ। ਇਹ ਦੇਖੋ
ਸਰਬ ਭੋਕਾ।
ਚਰਨਾਰ ਬਿੰਦ ਜਿਨ੍ਹਾਂ ਦਾ ਮਨ ਵਿੰਨਿਆ ਗਿਆ ਹੈ
ਵੱਡੀਆਂ ਵਾਲੀਆਂ ਮੂਲੀਆਂ।
ਨਮੋ ਜੋਗ ਜੋਗੀ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ ਚਾਚੇ ਸ਼ਾਲੇ
ਪਰਮੇਸ਼ਰ ਦੇ ਨਾਮ ਨਾਲ। ਇਸ ਕਰਕੇ ਮਹਾਰਾਜ ਦਰਸ਼ਨ ਦਾ ਬੜਾ
ਆਵਾਜ਼ ਵਾਲੀ ਆਈ ਜਾਂਦੀ ਹੈਗੀ, ਇੱਧਰ
ਨਮਸਕਾਰ।
ਅਰਥ ਹੈ।
ਤਾਂ ਗੁਰੂ ਘਰੋਂ ਆਉਂਦੀ ਹੈਗੀ, ਬਾਬਾ ਕਥਾ ਕਰਦਾ,
ਇਹ ਭਾਈ ਜਿਨ੍ਹਾਂ ਦਾ
ਅਰੂਪ ਹੈ, ਅਨੂਪ ਹੈ, ਅਜੂਨ ਹੈ,
ਉੱਧਰੋਂ ਮੈਂ ਘਰੇ ਜਪਜੀ ਸਾਹਿਬ ਲਾ ਲੈਂਦੀ
ਮਨ ਪ੍ਰਭੂ
ਅਜੂਨ
ਹੁੰਦੀ ਹਾਂ ਪਾਠ।
ਤੇ ਅਕਾਲ ਪੁਰਖ ਵੱਲ
ਹੈ, ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਲ
ਇਹਦੀ ਆਵਾਜ਼ ਤਾਂ ਮੈਂ ਘੱਟ ਕਰ ਲਈ, ਫਿਰ ਮੈਨੂੰ ਐ
ਉਹਨਾਂ ਚਰਨਾਂ
ਹੈ।
ਸੀ ਮੇਰੀ ਆਵਾਜ਼ ਆਉਣੀ ਨਹੀਂ ਹੈਗੀ।
ਨਾਲ ਵਿੱਝ ਗਿਆ, ਵਿੰਨਿਆ ਗਿਆ।
ਅਤੀ ਹੈ, ਅਭੇ ਹੈ, ਅਜੀਤ ਹੈ, ਅਭੀਤ ਹੈ, ਤ੍ਰਿਮਾਣ ਹੈ, ਨਿਦਾਨ ਹੈ, ਤ੍ਰਿਵਰਗ ਹੈ, ਤਸਰਗ ਹੈ।
ਭਾਈ ਖਾਲਸਾ ਜੀ, ਵਿੰਨਿਆ ਕਿਵੇਂ ਜਾਂਦਾ ਹੈ?
ਅਨੀਲ ਹੈ, ਅਨਾਦ ਹੈ, ਅਜੇ ਹੈ, ਅਜਾਲ ਹੈ, ਅਜਨਮ ਹੈ, ਅਵਰਨ ਹੈ, ਅਪੂਤ ਹੈ, ਅਪਰਨ ਹੈ, ਅਗੰਜ ਹੈ, ਅਪੰਜ ਹੈ, ਅਚੂਜ ਹੈ, ਅਚੰਜ ਹੈ।
ਜਿਉਂ-ਜਿਉਂ ਬੈਠਦੇ ਆ ਨਾ ਗੁਰੂ ਸੰਗਤ ਵਿੱਚ ਆ ਕੇ, ਇੱਕ ਦਿਨ ਗੁਰਦੁਆਰੇ ਬ੍ਰਹਮ ਗਿਆਨੀ ਸਨ, ਦਸਵੇਂ ਪਾਤਸ਼ਾਹ ਦਾ ਕੱਲ੍ਹ ਰਾਤੀ ਮੈਂ ਜ਼ਿਕਰ ਕੀਤਾ ਸੀ,
ਅਮੀਤ ਹੈ, ਰਫੀਕ ਹੈ, ਅਤੰਜ ਹੈ, ਅਬੰਧ ਹੈ, ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜਾਲ ਹੈ।
ਦਮਦਮਾ ਸਾਹਿਬ ਬਾਰਾਂ ਸਾਹਿਬ ਸ਼ਤਾਬਦੀ
ਅੱਲਾ ਹੈ, ਅਜਾ ਹੈ, ਅਨੂਪੇ ਅਰੂਪੇ ਅਵਿਨਾਸੀ ਵਾਸੀ।
ਖਾਲਸਾ ਜੀ। ਪੈਰ ਪਰੰਤੂ ਭਾਵ ਇਹ ਹੁੰਦਾ ਵੀ ਭਾਈ ਮੈਂ ਕਈ ਵਾਰ ਕਿਸੇ ਬੰਦੇ ਤੋਂ ਗਲਤੀ ਹੋ ਗਈ, ਜੱਟ ਕਿਸੇ ਸਿੱਖ ਤੋਂ, ਪਸ਼ੂ ਤੋਂ, ਕਿਸੇ ਟੀਚਰ ਤੋਂ ਜਾਂ ਕਿਸੇ ਤੋਂ ਵੀ ਹੋ ਜਾਵੇ, ਆਪਾਂ ਨਾ ਕਦੇ ਪੈਰ ਕਰ ਵੱਡੇ ਗੁਰੂ ਦਾ
ਸਦਾ ਸਦਾ ਦੁਰਗਾ ਕਰਤਾ ਸਰਬ ਕਰਤ ਅਨੂਪ ਹਰਿਦੁਆਰ ਹਰ ਨਮਸਕਾਰ ਨਮਸਕਾਰੰ ਗੁਰੂ ਸਮਰਪਯਾਮਿ।
ਸ਼ਬਦ ਪੜ੍ਹਦੇ ਹਾਂ, ਹਰ ਰੋਜ਼ ਹੁਕਮਨਾਮਾ ਸਾਹਿਬ ਜਦੋਂ ਵੀ ਪੜ੍ਹਦੇ ਹਾਂ ਤਾਂ ਉੱਥੇ ਦੋ ਤਾਂ ਗ੍ਰੰਥ ਸਾਹਿਬ ਸ਼ਬਦ ਪੜ੍ਹਦਾ ਹੈ।
ਨਮਸਤੂ ਅਕਾਲੇ ਨਮਸਤੂ ਕਪਾਲੇ ਨਮੋ ਸਰਬ ਦੇਸੇ ਨਮੋ ਸਰਬ ਪੇਸੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ।
ਸੋ ਭਗਤਾ ਗੁਰ ਸੇਵੀਐ, ਸਹਿਜੇ ਸਹਿਜ ਸੁਭਾਏ, ਦਰਸ਼ਨ ਪਰਸੇ ਅਸੂਚੈ, ਜਨਮ ਮਰਨ ਦੁਖ ਜਾਏ।
ਨਮੋ ਸ਼ਾਹ ਸ਼ਾਹੇ ਨਮੋ ਮਾ ਮਾਹੇ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਰੋਕ ਰੋਕੇ ਨਮੋ ਸੋਕ ਸੋਕੇ।
ਜਨਮ ਤੇ ਮਰਨ ਵਾਲੇ ਭਾਈ ਇਹ ਦੁੱਖ ਹੈ, ਕੱਟ ਦਿੱਤਾ।
ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਜੀਤੰ ਨਮੋ ਸਰਬ ਭੀਤੰ ਨਮੋ ਸਰਬ ਗਿਆਨ ਨਮੋ ਪਰਮ ਪਾਵਨ।
ਆਖੋ ਸੱਚੇ ਪਾਤਸ਼ਾਹ ਕੱਟ ਦਿੱਤੇ ਨੇ, ਮਹਾਰਾਜ ਕਿਵੇਂ ਕੱਟਿਆ ਜਾਏ? ਗੁਰੂ ਦਾ ਦਰਸ਼ਨ ਕਰ। ਸਭ ਤੋਂ ਵੱਡਾ।
ਨਮੋ।
ਸਾਢੇ ਸੱਤ ਹੋ ਗਏ, ਹੁਣ ਮੈਂ ਜੋਤ ਤਿਆਰ ਕਰਤਾ, ਕੱਪੜੇ ਮਸ਼ੀਨ 'ਚ ਵੀ ਪਾ ਤੇ। ਉਸ ਤੋਂ ਬਾਅਦ ਮੁੜ ਕੇ ਹੋਰ ਨਹੀਂ ਕਲਿੱਪ ਲੈਤੀ ਮੈਂ ਕੋਈ, ਫਿਰ ਗੋਹੇ ਦੇ ਬੱਠਲ ਭਰੇ, ਮੈਂ ਮੱਝਾਂ ਥੱਲੋਂ ਸੰਭਰਿਆ, ਫਿਰ ਸਾਰੇ ਘਰ ਦੀ ਵੀਡੀਓ ਬਣਾਉਣੀ ਔਖੀ ਹੋ ਜਾਂਦੀ ਇਕੱਲੇ ਜਾਣੀ ਨੂੰ। ਜੋਤ ਨੂੰ ਤਿਆਰ ਮੈਂ ਕਰਤਾ, ਹੁਣ ਮੈਂ ਆਟਾ ਗੁੰਨਦੀ ਆਂਗੀ। ਤੇ ਕੁਛ ਕਣਕ ਦਾ ਪਾਇਆ, ਥੋੜਾ ਜਿਹਾ ਮੁੱਠੀ ਕੁ ਮੈਂ ਮੱਕੀ ਦੀ ਪਾਈ ਹੈਗੀ, ਮੱਕੀ ਦੇ ਆਟੇ ਦੀ। ਇਹਦੇ ਨਾਲ ਨਾ ਫਿਰ ਪੇੜਾ ਜਿਹਾ ਵਧੀਆ ਹੋ ਜਾਂਦਾ ਨਾ, ਫਿਰ ਕੱਲਾ ਕਣਕ ਦਾ ਆਟਾ ਠੀਕ ਨਹੀਂ ਆਉਂਦਾ। ਲੂਣ ਮਿਰਚ ਪਾ ਲੈਣਾ ਜਦੋਂ ਆਪਾਂ ਆਟੇ 'ਚ, ਤੇ ਰੋਟੀ ਵੱਧਦੀ ਜੀ ਨਹੀਂ ਹੈਗੀ। ਥੋੜਾ ਜਿਹਾ ਧਨੀਆ ਸੀਗਾ ਮੇਰੇ ਕੋਲ, ਥੋੜਾ ਹੀ ਸੀ ਧਨੀਆ।
ਪਹਿਲਾਂ ਮੈਨੂੰ ਐ ਸੀਗਾ ਮੂਲੀਆਂ ਵੱਡੀਆਂ ਨੇਗੀਆਂ, ਦੋ ਮੂਲੀਆਂ ਸੀਗੀਆਂ, ਫਿਰ ਥੋੜੀ ਹੋਇਆ ਛਿਲਕਾ ਲੈ ਜਾਂਦਾ ਨਾ ਉੱਤੋਂ। ਬਾਹਲੀਆਂ ਮੂਲੀਆਂ ਜੇ ਫਿਰ ਠੀਕ ਨਹੀਂ ਆਉਂਦੀਆਂ ਹੁੰਦੀਆਂ, ਫਿਰ ਪੇੜਾ ਜਿਹਾ ਨਾ ਹੋਵੇ। ਪਰ ਇੰਨਾ ਨਹੀਂ ਬਣਿਆ ਹੈਗਾ ਆਹ ਕੱਦੂਕਸ
ਲੋਸ਼ਨ ਆ ਲੋਸ਼ਨ ਠੰਡਾ ਠੰਡਾ ਪਿਆ।
ਹੈ। ਲੋਸ਼ਨ ਠੰਡਾ ਫਿਰ ਠੰਡ ਹੈ। ਹਲਦੀ ਥੋੜੀ ਜਿਹੀ ਪਾਉ ਬਸ, ਮੱਕੀ ਦਾ ਆਟਾ ਨਾ। ਰੋਟੀ ਮੈਂ ਲੱਗੂਗੀ ਚੁੱਲ੍ਹੇ ਤੇ, ਫਿਰ ਇਹ ਤਾਂ ਰੋਟੀ ਵੱਧ ਸੇਕ ਭਾਲਦੀ ਹੁੰਦੀ ਹੈਗੀ। ਉਹ ਮੈਂ ਰੋਟੀ ਤਾਂ ਰੋਜ਼ ਹੀ ਚੁੱਲ੍ਹੇ ਤੇ ਬਣਾਉਣੀ ਆ।
ਕਿੰਨੇ ਕੁ ਟਾਈਮ ਚ ਪਕਾਏਂਗੀ ਕਿ ਮੇਰੇ ਆਉਂਦੇ ਤੱਕ?
ਬਸ ਤੂੰ ਹਾਂ ਜਾਇਆ ਗੁਰੂ ਘਰ।
ਸਕੂਟਰੀ ਤੇ ਜਾਵਾਂ, ਕਹੀਂ ਜਾਵਾਂ?
ਦੇਖ ਲਾ, ਸਕੂਟਰੀ ਤੇ ਵੱਧ ਹਵਾ ਲੱਗਦੀ ਹੋਊ ਮੈਨੂੰ ਤਾਂ ਲੱਗਦਾ।
ਸਕੂਟਰੀ ਤੋਂ ਹੁਣ ਚੱਲ।
ਬੂਟ ਪਾ ਕੇ ਲੈ ਜਾ ਕਰ, ਪੈਰ ਠਰਦੇ ਨੇ ਸਕੂਟਰੀ ਤੇ।
ਬੂਟ ਪਾ ਰੱਖੇ ਨੇ।
ਹੈਂ, ਦੂਜੇ ਪਾ ਜਾ ਕਰ ਘਰ ਵਾਲੇ,
ਆਉਂ ਪਾ ਲੂੰ।
ਫਿਰ ਉਹਨਾਂ ਨਾਲ ਜਰਾਬਾਂ ਪਾਉਣੀਆਂ ਪੈਂਦੀਆਂ, ਉੱਥੇ ਲਾਉਣੀਆਂ ਪੈਂਦੀਆਂ ਨੇ। ਬਸ ਉਹਦੇ ਗੁਰੂ ਘਰੋਂ ਆਉਂਦੇ ਆਉਂਦੇ ਨਾ ਮੈਂ ਆਟਾ ਗੁੰਨ ਲੂੰਗੀ, ਲੱਗ ਜੂਗੀ ਰੋਟੀ। ਅੱਜ ਮੈਂ ਸੋਮਵਾਰ ਨੂੰ ਦੁੱਧ ਲਾ ਲਿਆ ਮੂਲੀਆਂ ਵਾਲੇ ਪਰੌਂਠੇ ਬਣਾਉਣ ਦਾ। ਅੱਗੇ ਛੁੱਟੀ ਵਾਲੇ ਦਿਨ ਬਣਾ ਕੇ ਰਾਜੀ ਹੁੰਦੀ ਹਾਂ, ਕਿ ਉਹਦਾ ਕੰਮਣ ਜਿਹਾ ਵੱਧ ਹੋ ਜਾਂਦਾ ਕੰਮ, ਇਸ ਕਰਕੇ ਮੈਂ ਸੁਨੇਹਾ ਸੁਨੇਹਾ ਫਿਰ ਕੱਦੂਕਸ ਕਰਕੇ ਰੱਖਿਆ ਮੂਲੀਆਂ ਦਾ। ਫਿਰ ਸਕੂਲ ਨੂੰ ਤਿਆਰ ਕਰਨਾ ਹੁੰਦਾ ਜੋਤ ਨੂੰ। ਪਟਿਆਂ ਵਾਲਾ ਬੱਚਾ ਹੁੰਦਾ ਹਨਾ, ਵਾਲ ਕੱਟਿਆਂ ਵਾਲਾ, ਉਹ ਤਾਂ ਸੌਖਾ ਹੁੰਦਾ, ਬਸ ਪਾਣੀ ਗਰਮ ਕਰਤੀ ਆਪਾਂ ਇੱਕ ਵਾਰੀ, ਚੱਲ ਨਹਾ ਕੇ ਆਪੇ ਬੱਚਾ ਤਿਆਰ ਹੋ ਜਾਂਦਾ। ਇਹਦੇ ਸਿਰ ਦਾ ਹੋ ਜਾਂਦਾ, ਸਿਰ ਵਾਹੁਣਾ, ਪਟਕਾ ਬੰਨਣਾ, ਇੱਕ ਇਹਨੂੰ ਆਪ ਨਹੀਂ ਬੰਨਣਾ ਆਉਂਦਾ ਹੈਗਾ ਹਜੇ। ਇੱਕ ਫਿਰ ਆਏ ਆ ਇਹ ਵੀ ਆਪ ਨੂੰ ਨਹੀਂ ਆਉਂਦਾ, ਚੱਲ ਜਿਵੇਂ ਬੰਨਤਾ ਠੀਕ ਆ, ਵੀ ਮੈਂ ਤਾਂ ਉਹਦੇ ਦੀ ਪਟਕਾ ਬੰਨ੍ਹਦੀ ਆ ਨੇ, ਸਹੀ ਬੰਨ੍ਹਦੀ ਹੈਗੀ ਹਨਾ, ਵੀ ਐਡਾ ਕਰਤਾ ਮੈਂ ਪਾਲ ਕੇ, ਫਿਰ ਨਗੋਚਾਂ ਕਰਦਾ, ਇਹ ਇੱਧਰੋਂ ਟੇਢਾ, ਇਹ ਵਾਲ ਨਿਕਲ ਗਏ, ਇਹ ਐਂ ਹੋ ਗਿਆ। ਕਈ ਵਾਰ ਤਾਂ ਖੁਲਾ ਕੇ ਦੁਬਾਰੇ ਵੀ ਬਣਾਉਂਦਾ ਇਹ।
ਲੋ ਜੀ, ਆਟਾ ਤਿਆਰ ਕਰ ਲਈਏ ਆਪਾਂ।
ਮੰਮੀ, ਸਹੀ ਦਸ ਮਿੰਟਾਂ ਨੂੰ ਕੱਢਦੀ ਆ ਕੱਪੜੇ।
ਇੱਕ ਤਾਂ ਆਹ ਹੋਇਆ ਪਿਆ ਹੈਗਾ, ਬਸ ਇਹ ਤਾਂ ਪੂਰ ਧੋਤਾ ਪਿਆ, ਹੋਰ ਪਾਉਣੇ ਨੇ ਕੱਢ ਕੇ। ਦਸ ਮਿੰਟਾਂ ਤੋਂ ਮਸ਼ੀਨ ਚੱਲ ਹਟੂਗੀ, ਦੁਬਾਰੇ ਲਾਤੀ ਮੈਂ। ਸਵੇਰੇ ਸਵੇਰੇ ਕੰਮ ਬਹੁਤ ਹੋ ਜਾਂਦੇ ਨੇ, ਜਿੱਦੇ ਕੱਪੜੇ ਧੋਣੇ ਹੁੰਦੇ ਉਸ ਤੋਂ ਬਾਹਲਾ ਹੋ ਜਾਂਦਾ। ਇੱਕ ਮੈਨੂੰ ਆਏ ਆ ਪਤਾ ਨਹੀਂ ਕਿਉਂ ਸਬਰ ਨਹੀਂ ਆਉਂਦਾ ਵੀ ਮੈਂ ਕੰਮ ਕਰਕੇ ਬਾਅਦ ਚ ਦਸ ਗਿਆਰਾਂ ਵਜੇ ਕੱਪੜੇ ਪਾ ਦਿਆਂ ਮਸ਼ੀਨ 'ਚ। ਮੈਂ ਪਾਉਂਦੀ ਸਵੇਰੇ ਹੀ ਹੁੰਦੀ ਆ, ਕਿਉਂ ਨਾਲ ਨਾਲ ਹੋਰ ਕੰਮ ਹੋਈ ਜਾਂਦੇ, ਨਾਲ ਨਾਲ ਆਪਾਂ ਕੱਪੜੇ ਕੱਢੀ ਜਾਂਦੇ ਆ, ਕੱਪੜੇ ਧੋਤੇ ਜਾਂਦੇ। ਜੇ ਆਪਾਂ ਉਦੋਂ ਪਾਉਂਦੇ ਦਸ ਗਿਆਰਾਂ ਵਜੇ, ਫਿਰ ਸਾਰਾ ਕੰਮ ਕਰਕੇ ਫਿਰ ਮਸ਼ੀਨ ਦੇ ਫਿਰ ਵੇਟ ਜੀ ਕਰਨੀ ਪੈਂਦੀ ਹੈ। ਫਿਰ ਰਾਤ ਨੂੰ ਜਦੋਂ ਕੋਈ ਕੰਮ ਹੁੰਦਾ, ਵਿਹਲੇ ਬੈਠਾ ਜਾਂਦਾ, ਮਸ਼ੀਨ ਆਫ ਕਰਨੀ ਔਖੀ ਹੁੰਦੀ ਹੈ। ਚਲੋ ਜੀ, ਆਟਾ ਤਾਂ ਮੈਂ ਗੁੰਨ ਲਿਆ, ਇੱਕ ਵਾਰੀ ਦੁਬਾਰੇ ਮੁੱਕੀ ਦੇ ਦੂੰਗੀ ਇਹਨਾਂ ਨੂੰ ਇਹਨੂੰ। ਇੰਨੇ ਮੈਂ ਅੱਗ ਬਾਲ ਨੂੰ ਚੁੱਲ੍ਹੇ ਕੋਲ ਸਮਾਨ ਲੈ ਜੂੰਗੀ। ਲਓ ਜੀ, ਅੱਗ ਚੱਲ ਪਈ ਮੇਰੀ। ਹੁਣ ਮੈਂ ਲੱਗਦੀ ਹਾਂ ਰੋਟੀ, ਕਾਗਜ਼ ਤੇ ਧਰੂੰਗੀ ਪਰੌਂਠੇ, ਫਿਰ ਪਾਉਣਾ ਨਾ ਬਾਹਲਾ ਔਖਾ ਹੋ ਜਾਂਦਾ। ਦਹੀਂ ਸਾਰਾ ਕੁਝ ਲਿਆ ਕੇ ਰੱਖ ਲਿਆ ਮੈਂ। ਛੋਟ ਗਿਆ ਹੋਇਆ ਮੱਥਾ ਟੇਕਣ, ਉਹ ਆ ਕੇ ਖਾ ਲੂਗਾ, ਨਹੀਂ ਸਕੂਲ ਨੂੰ ਪਾ ਦਿਆਂਗੇ ਉਹਦੀ ਰੋਟੀ। ਅੱਜ ਉਹ ਪਰੌਂਠੇ ਬਦਲ ਜਾਊ ਸਕੂਲ 'ਚ। ਇਹੀ ਹੁੰਦਾ ਫਿਰ, ਜਿਹੜੀ ਅਲੱਗ ਜਿਹੀ ਚੀਜ਼ ਬਣਦੀ ਹੈ ਫਿਰ ਨਾ ਉਹ ਦੋਸਤਾਂ ਨੂੰ ਖਵਾਉਣਾ ਹੁੰਦਾ। ਅੱਜ ਮੈਂ ਸਵੇਰੇ ਸਵੇਰੇ ਚੁੱਲ੍ਹੇ ਨੂੰ ਪੋਚਾ ਦਿੱਤਾ, ਬਾਹਲਾ ਕਾਲਾ ਜਿਹਾ ਹੋਇਆ ਪਿਆ ਸੀਗਾ, ਹਜੇ ਗਿੱਲਾ ਪਿਆ। ਨੇਰੇ ਨੇਰੇ ਹੀ ਦੇਤਾ। ਫਿਰ ਮੈਂ ਜਦੋਂ ਕੰਮ ਕਰਦੀ ਸੀ ਫਿਰ ਦਿਨੇ ਨਾ ਕਿੱਦੇ ਵੀ ਦਿਨੇ ਹੀ ਐ ਸੀ ਵੀ ਚੱਲ ਰੋਟੀ ਪਕਾ ਕੇ ਦੇਵਾਂਗੇ ਪੋਚਾ, ਉਦੋਂ ਫਿਰ ਅੱਗ ਹੁੰਦੀ ਹੈਗੀ, ਮੁੜ ਕੇ ਫਿਰ ਇਹ ਹੁੰਦਾ ਵੀ ਠੰਡਾ ਹੋ ਜਾਣ ਦੇ, ਫਿਰ ਫਿਰ ਕੌਲ ਹੋ ਜਾਂਦੀ ਹੈ। ਅੱਜ ਸਵੇਰੇ ਫਿਰ ਠੰਡਾ ਸੀ ਚੁੱਲ੍ਹਾ, ਮੈਂ ਕੱਢ ਕੇ ਨਾ ਸਵਾਹ ਪਹਿਲਾਂ ਪੋਚਾ ਦਿੱਤਾ। ਚਲੋ ਜੀ, ਆਪਾਂ ਪਰੌਂਠੇ ਬਣਾ ਲਈਏ, ਫਿਰ ਮਿਲਾਂਗੇ ਤੁਹਾਨੂੰ। ਘਰ ਦਾ ਕੰਮ ਨਿਬੇੜਨ ਤੋਂ ਬਾਅਦ ਅਸੀਂ ਬਾਗੇ ਸੀਗੇ ਸੈਦੇ ਵਾਲੇ ਗੁਰੂ ਘਰ ਮੱਥਾ ਟੇਕਣ, ਅਤੇ ਇੱਥੇ ਸੋਮਵਾਰ ਨੂੰ ਮੱਥਾ ਟੇਕਦਾ ਹੈਗਾ, ਅਤੇ ਇੱਕ ਮੱਸਿਆ ਦਾ ਦਿਨ ਭਰ ਦਿਨ ਇਕੱਠ ਹੁੰਦਾ ਇੱਥੇ, ਇੱਕ ਸੋਮਵਾਰ ਵਾਲੇ ਦਿਨ। ਫਿਰ ਸਾਡੀ ਸਲਾਹ ਜਿਹੀ ਬਣ ਗਈ ਸੀਗੀ ਵੀ ਚੱਲ ਸੋਮਵਾਰ ਹੈਗਾ, ਜਾ ਆਉਂਦੇ ਹਾਂ। ਅਸੀਂ ਉੱਥੇ ਵਗ ਗਏ ਸੀਗੇ।
ਅਤੇ ਐਂ ਜਿਹੇ ਹੋ ਜਾਂਦਾ ਵੀ ਚੱਲ ਅੱਜ ਵਿਹਲੇ ਜਿਹੇ ਆਂਗੇ, ਹੁਣ ਕੰਮ ਨਹੀਂ ਹੈਗਾ ਕੋਈ, ਤਾਂ ਕਰਕੇ ਅਸੀਂ ਬਾਗੇ ਸੀਗੇ ਸੈਦੇ ਵਾਲੇ ਮੱਥਾ ਟੇਕਣ।
ਆਹ ਤਾਂ ਬਹੁਤ ਬੰਦਾ ਫਿਰ ਤਾਂ ਜ਼ਹਿਰ ਹੁੰਦਾ। ਕੀ ਕਰੇਗਾ? ਕਦੇ ਨਾ ਨਾ ਮੈਂ ਆਹ ਨਾ ਕਿਆ ਮੰਗਦਾ।
ਇੱਥੇ ਆ ਗਏ ਸੀਗੇ ਅਸੀਂ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਜੋੜਾ ਲਵਾਉਣ। ਇੱਥੇ ਜੋੜਾ ਲਾਇਆ ਜਾਂਦਾ ਗਾ ਸਾਰੀ ਸੰਗਤ ਦੇ ਸਿਰ 'ਚ, ਦੁੱਖ ਦੂਰ ਹੁੰਦੇ ਨੇਗੇ। ਇੱਥੇ ਰੱਖ ਵੀ ਬਹੁਤ ਸੰਗਤ ਰੱਖਦੀ ਹੈਗੀ, ਰੱਖ ਰੱਖ ਕੇ ਵੀ ਜਿਹੜੀ ਕੋਈ ਆਪਾਂ ਸੁੱਖ ਸੁੱਖਦੇ ਆ ਨਾ, ਜਿਵੇਂ ਕੋਈ ਢਿੱਲ ਮੱਠ ਹੁੰਦੀ ਹੈਗੀ, ਠੀਕ ਹੋ ਜਾਂਦਾ ਹੈਗਾ। ਇੱਧਰ ਜੋੜਾ ਸਾਹਿਬ ਹੈਗਾ, ਇੱਥੋਂ ਅਸੀਂ ਜੋੜਾ ਲਵਾਉਂਦੇ ਸੀਗੇ। ਇੱਥੇ ਸੰਗਤ ਸਾਰੀ ਜੋੜਾ ਲਵਾ ਕੇ ਜਾਂਦੀ ਹੈ ਇੱਥੇ।
ਇੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ ਸਾਢੇ ਕੁ ਬਾਰਾਂ ਵਜੇ ਨੂੰ ਮੱਥਾ ਟੇਕ ਲਿਆ ਸੀਗਾ। ਲੰਗਰ 'ਚ ਜਾ ਕੇ ਚਾਹ ਪਾਣੀ ਪੀ ਕੇ ਫਿਰ ਅਸੀਂ ਅੱਗੇ ਸਾਡੀ ਰਿਸ਼ਤੇਦਾਰੀ ਹੈਗੀ ਇੱਕ ਪਿੰਡ ਸੰਨ ਛੱਡ ਕੇ, ਉੱਥੇ ਵਗ ਗਏ ਸੀਗੇ। ਅਤੇ ਵੀ ਚੱਲ ਕੋਲੇ ਆਏ ਹੁਣ ਉੱਥੇ ਵੀ ਮਿਲ ਆਉਂਦੇ ਆਂਗੇ। ਸ਼ਾਮ ਨੂੰ ਅਸੀਂ ਪੰਜ ਵੱਜ ਗਏ ਸਾਨੂੰ ਘਰੇ ਆਉਂਦੇ ਨੂੰ। ਉਸ ਤੋਂ ਬਾਅਦ ਅਸੀਂ ਘਰੇ ਆ ਕੇ ਕੋਈ ਕਲਿੱਪ ਨਹੀਂ ਲਈ ਹੈਗੀ। ਅਤੇ ਆਪਣੀ ਵੀਡੀਓ ਨਾ ਇਹ ਤੀਸਰੇ ਦਿਨ ਪਹੁੰਚੂਗੀ ਤੁਹਾਡੇ ਕੋਲੇ। ਆਪਣੇ ਨੂੰ ਵਾਈਫਾਈ ਦਾ ਕੋਈ ਫਾਲਟ ਪੈ ਗਿਆ ਸੀਗਾ ਵੀ ਰੇਂਜ ਬਿਲਕੁਲ ਘੱਟ ਆਉਣ ਲੱਗ ਗਈ, ਬਲੌਗ ਪੈ ਨਹੀਂ ਰਿਹਾ ਸੀਗਾ, ਤਾਂ ਕਰਕੇ ਦੋ ਦਿਨਾਂ 'ਚ ਬਲੌਗ ਦੀ ਅਪਲੋਡ ਹੋਈ ਹੈ ਸਹੀ, ਪਤਾ ਨਹੀਂ ਕੀ ਗੱਲ। ਹੁਣ ਆਪਣਾ ਬਲੌਗ ਆਇਆ ਕਰੂਗਾ, ਸਵੇਰੇ ਪਾਇਆ ਕਰਾਂਗੇ। ਜ਼ਰੂਰ ਵੇਟ ਕਰਿਆ ਕਰੋ ਜੀ, ਫੁੱਲ ਵਾਚ ਕਰਿਆ ਕਰੋ ਬਲੌਗ ਨੂੰ। ਸਵੇਰੇ ਬਲੌਗ ਪਾਇਆ ਕਰਾਂਗੇ ਆਪਾਂ। ਸਵੇਰੇ ਨਾ ਵਾਈਫਾਈ ਦੀ ਰੇਂਜ ਵੱਧ ਹੁੰਦੀ ਹੈ, ਸ਼ਾਮ ਨੂੰ ਘੱਟ ਜਾਂਦੀ ਹੈਗੀ, ਫਿਰ ਬਹੁਤ ਦਿੱਕਤ ਆਉਂਦੀ ਹੈਗੀ ਬਲੌਗ ਨੂੰ ਅਪਲੋਡ ਕਰਨ 'ਚ। ਪਲੀਜ਼ ਰਿਕੁਐਸਟ ਹੈ ਜੀ, ਬਲੌਗ ਪੂਰਾ ਦੇਖਿਆ ਕਰੋ। ਧੰਨਵਾਦ ਜੀ।